Epunjab T V ਦੀ ਖਬਰ ਦਾ ਦਿਖਿਆ ਅਸਰ, ਮਹੀਨੇ ਅੰਦਰ ਟੁੱਟੀ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਦੁਬਾਰੀ ਬਣਨਾ ਸ਼ੁਰੂ। ਹੁਣ ਮੋਟੀ ਤੈਅ ਦੀ ਪਾਈ ਜਾ ਰਹੀ ਹੈ ਲੁੱਕ ਵਾਲੀ ਪ੍ਰੀਮਿਕਸ, ਕਿਹਾ ਪੀ ਡਬਲਿਊ ਡੀ ਦੇ ਜਈ ਨੇ। ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਵਾਇਆ ਮਜੀਠਾ ਦੀ ਸੜਕ, ਜਿਸ ਨੂੰ ਡੇਢ ਮਹੀਨਾ ਪਹਿਲਾਂ ਬਣਾਇਆ ਗਿਆ ਸੀ ਅਤੇ ਡੇਢ ਮਹੀਨੇ ਬਾਅਦ ਹੀ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ, ਜਿਸ ਕਾਰਨ ਲੋਕਾਂ 'ਚ ਕਾਫੀ ਰੋਸ ਅਤੇ ਗੁੱਸਾ ਸੀ ਅਤੇ ਇਸ ਰੋਸ ਨੂੰ ਲੈ ਕੇ Epunjab T V ਵੱਲੋਂ ਸੜਕ ਦੀ ਟੁੱਟੀ ਹਾਲਤ ਨੂੰ ਵੇਖਦਿਆਂ ਇੱਕ ਨਿਊਜ਼ ਵੀ ਫਲੈਸ਼ ਕੀਤੀ ਗਈ ਸੀ, ਜਿਸ ਦਾ ਅਸਰ ਅੱਜ ਉਸ ਵੇਲੇ ਦਿਖਾਈ ਦਿੱਤਾ ਜਦੋਂ ਪੀ ਡਬਲਿਊ ਡੀ ਮਹਿਕਮੇ ਵੱਲੋਂ ਦੁਬਾਰਾ ਸੜਕ ਨੂੰ ਬਣਾਉਣਾ ਸ਼ੁਰੂ ਕੀਤਾ ਗਿਆ। ਇਸ ਮੌਕੇ ਪੀ ਡਬਲਿਊ ਡੀ ਦੇ ਜਈ ਮਨਿੰਦਰ ਸਿੰਘ ਨੇ ਦੱਸਿਆ ਕਿ ਦੁਬਾਰਾ ਸੜਕ ਬਣਾਈ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਹ ਲੈਂਥ ਮੋਟੀ ਪ੍ਰੀਮੈਕਸ ਦੀ ਪਾਈ ਜਾ ਰਹੀ ਹੈ ਅਤੇ ਹੁਣ ਇਹ ਸੜਕ ਦੁਬਾਰਾ ਨਹੀਂ ਟੁੱਟੇਗੀ। ਇਸ ਮੌਕੇ ਸਥਾਨਕ ਲੋਕਾਂ ਵੱਲੋਂ Epunjab T V ਦਾ ਧੰਨਵਾਦ ਵੀ ਕੀਤਾ ਗਿਆ।
ਫਤਿਹਗੜ੍ਹ ਚੂੜੀਆਂ ਮਜੀਠਾ ਰੋਡ, ਜਿਸ ਦੀ ਕਿ Epunjab T V ਵੱਲੋਂ ਕੁਝ ਦਿਨ ਪਹਿਲਾਂ ਇੱਕ ਕਵਰੇਜ ਕੀਤੀ ਗਈ ਸੀ ਕਿ ਮਹੀਨਾ ਪਹਿਲਾਂ ਹੀ ਇਹ ਜਿਹੜੀ ਮਜੀਠਾ ਰੋਡ ਫਤਿਹਗੜ੍ਹ ਚੂੜੀਆਂ ਸੜਕ ਨੂੰ ਜੋ ਬਣਾਇਆ ਗਿਆ ਸੀ, ਉਹ ਸੜਕ ਜਿਹੜੀ ਅੱਧ ਵਿਚਾਲੇ ਹੀ ਵਿੱਚੋਂ ਟੁੱਟਣੀ ਸ਼ੁਰੂ ਹੋ ਗਈ ਸੀ, ਜਿਸ ਨੂੰ ਲੈ ਕੇ ਇਹ ਆਪਾਂ ਇੱਕ ਨਿਊਜ਼ ਜਿਹੜੀ ਫਲੈਸ਼ ਕੀਤੀ ਗਈ ਸੀ ਅਤੇ ਉਸ ਨਿਊਜ਼ ਦਾ ਹੁਣ ਇਹ ਅਸਰ ਦੇਖਣ ਨੂੰ ਮਿਲਿਆ ਕਿ ਇਹ ਸੜਕ ਇਸ ਨੂੰ ਨਵੇਂ ਤਰੀਕੇ ਤੋਂ ਦੁਬਾਰਾ ਆਧੁਨਿਕ ਤਰੀਕੇ ਨਾਲ ਬਣਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਪੀ ਡਬਲਿਊ ਡੀ ਦੇ ਜੇਈ, ਗੱਲਬਾਤ ਕਰਦੇ ਹਾਂ। ਜਿੰਦਰ ਸਿੰਘ ਜੀ, ਜਿਹੜੀ ਸੜਕ ਕੁਝ ਚਿਰ ਮਹੀਨਾ ਪਹਿਲਾਂ ਵੀ ਬਣੀ ਸੀ ਤੇ ਇਹਦੇ ਵਿੱਚੋਂ ਵਿੱਚੋਂ ਜਿਹੜੇ ਟੋਏ ਪੈ ਗਏ ਸੀ, ਉਹ ਕੀ ਕਾਰਨ ਸੀ?
ਆਪਾਂ ਜਦੋਂ ਬਾਰਿਸ਼ ਦੀ ਵਜ੍ਹਾ ਨਾਲ ਕਿਸੇ ਵੇਲੇ ਥੋੜ੍ਹੀ ਬਹੁਤ ਸੈਟਲਮੈਂਟ ਜਿਹੜੀ ਹੋ ਜਾਂਦੀ, ਕਿਉਂਕਿ ਅਹ, ਜਿਹੜਾ ਵੈਟ ਮਿਕਸ ਨਵਾਂ ਨਵਾਂ ਪਿਆ ਸੀ, ਕਿਸੇ ਵੇਲੇ ਥੋੜ੍ਹੀ ਬਹੁਤ ਸੈਟਲਮੈਂਟ ਹੋ ਜਾਂਦੀ।
ਇਹ ਮਟੀਰੀਅਲ ਦੀ ਨਹੀਂ ਘਾਟ?
ਨਹੀਂ ਨਹੀਂ, ਇਹ ਤਾਂ
ਇਹ ਹੁਣ ਅਹ, ਜਿਹੜੀ ਇਹ ਦੁਬਾਰਾ ਬਣਾ ਰਹੇ ਆ ਆਪਾਂ,
ਇਹ ਆਪਾਂ ਇਹਦੀ ਲੇਅਰ ਚਾਲੂ ਕੀਤੀ, ਬਾਰਿਸ਼ ਕਰਕੇ ਕੰਮ ਰੋਕਤਾ ਸੀਗਾ, ਇਹ ਦੂਜੀ ਲੇਅਰ ਆਪਾਂ ਚਾਲੂ ਕਰ ਰਹੇ ਹਾਂ।
ਇਹ ਹੁਣ ਚੌਂਕ ਤੋਂ ਲੈ ਕੇ ਕਿੱਥੋਂ ਤੱਕ ਬਣੇਗੀ?
ਟੋਟਲੀ ਸਾਰੀ ਮਜੀਠੇ ਤੱਕ।
ਇਹ ਦੁਬਾਰਾ ਲੇਅਰ ਜਿਹੜੀ ਅ, ਵੱਡੀ ਮੋਟੀ ਲੇਅਰ ਫਤਿਹਗੜ੍ਹ ਤੋਂ ਲੈ ਕੇ
ਨਹੀਂ, ਅਸੀਂ ਅਸੀਂ ਜਿਹੜੀ ਇੱਕ ਡਬਲ ਲੇਅਰ ਜਿਹੜੀ ਆ, ਉਹ ਅਸੀਂ ਵਡਾਲੇ ਤੱਕ ਖਤਮ ਕਰਤੀ ਆ। ਇੱਧਰ ਵਡਾਲੇ ਤੋਂ ਲੈ ਕੇ ਇੱਧਰ ਖ- ਜਿਹੜੀ ਉਹ ਰਹਿੰਦੀ ਸੀ।
ਅੱਛਾ, ਹੁਣ ਇਹ ਮਜੀ ਮਜੀਠਾ ਫਤਿਹਗੜ੍ਹ ਚੂੜੀਆਂ ਮਜੀਠਾ ਚੌਂਕ ਤੋਂ ਲੈ ਕੇ ਤੇ ਅ, ਵਡਾਲੇ ਤੱਕ। ਹੁਣ ਇਹ ਮਟੀਰੀਅਲ ਕਿਸ ਤਰ੍ਹਾਂ ਦਾ ਯੂਜ਼ ਕਰ ਰਿਹਾ? ਹਾਂਜੀ, ਹੁਣ ਤਾਂ ਨਹੀਂ ਜਲਦੀ ਟੁੱਟੇਗੀ?
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ। ਐਜ ਐਜ਼ ਪਰ ਸਪੈਸੀਫਿਕੇਸ਼ਨ ਹੈ ਜੀ, ਜੋ ਵੀ ਹੈਗਾ।
ਨਹੀਂ, ਮੈਂ ਕਿਹਾ ਵੀ ਹੁਣ ਜਿਸ ਤਰ੍ਹਾਂ ਅੱਗੇ ਛੇਤੀ ਟੋਏ ਪਏ, ਹੁਣ ਨਹੀਂ ਹੋਏਗੀ।
ਉਹ ਟੁੱਟਣ ਦਾ ਕਾਰਨ ਸੀਗਾ ਕਿ ਉਹ ਜਿਹੜੀ ਆਪਾਂ ਮਾੜਾ ਮਟੀਰੀਅਲ ਜਿਹੜਾ ਟੁੱਟਣ ਦਾ ਸੀਗਾ ਕਿ ਹੋ ਸਕਦਾ ਕਿ ਉਹ ਥੱਲੇ ਜਿਹੜੀ ਆ ਉਹ ਜੋ ਸੈਟਲਮੈਂਟ ਥੋੜ੍ਹੀ ਬਹੁਤੀ ਹੋ ਗਈ ਹੋਵੇ, ਜਿਹੜੀ ਆ ਵੈਟ ਮਿਕਸ ਨਵਾਂ ਪਿਆ ਸੀ ਤਾਜ਼ਾ, ਉਹਦੇ ਵਜ੍ਹਾ ਨਾਲ ਉੱਦਾਂ ਉੱਦਾਂ ਕੋਈ ਮਟੀਰੀਅਲ ਦੀ ਕੋਈ ਪ੍ਰੋਬਲਮ ਨਹੀਂ।
ਮਟੀਰੀਅਲ ਜਦੋਂ ਕੋਈ ਵੀ ਆਪ ਹੁਣ ਬਣ ਰਹੀ ਆ, ਵਧੀਆ ਜੇ ਮਟੀਰੀਅਲ ਹੈਗਾ ਤੇ ਨੈਚੁਰਲੀ ਨਹੀਂ ਟੁੱਟੇਗੀ।
ਇਸ ਤੋਂ ਪਿੱਛੇ ਵੀ ਤੁਸੀਂ ਦੇਖੋ, ਸਾਰੀ ਕਿਤੇ ਵੀ ਕੋਈ ਪ੍ਰੋਬਲਮ ਨਹੀਂ, ਕਿਤੇ ਵੀ ਕੋਈ ਸਾਰੀ ਪਿੱਛੇ ਦੇਖ ਸਕਦੇ ਹੋ।
ਠੀਕ। ਹਾਂਜੀ ਭਾੜੇ ਸਾਹਿਬ, ਆਹ ਦੁਬਾਰਾ ਸੜਕ ਬਣਨੀ ਸ਼ੁਰੂ ਹੋਈ ਹੈ ਮਜੀਠਾ ਰੋਡ ਜਿਹੜੀ ਟੁੱਟ ਗਈ।
ਪਹਿਲਾਂ ਤੇ ਅਸੀਂ ਬਾਠ ਸਾਹਿਬ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਕਹਿਣ ਤੇ ਹੀ ਜਿਹੜੇ ਤੁਸੀਂ ਦੂਸਰੇ ਵਾਰੀ ਆਏ, ਇੱਥੇ ਹੋਇਆ ਕੰਮ ਬਣ ਕੇ ਗਈ, ਟੁੱਟ ਚੁੱਕੀ ਹੈ। ਤੁਹਾਡੀ ਰਿਪੋਰਟ ਲੱਗੀ ਤੇ ਸਾਡੀ ਸੁਣਵਾਈ ਫੇਰ ਹੋਈ। ਅਸੀਂ ਸਾਰੇ ਬੜਾ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਰਿਪੋਰਟ ਨਾਲ ਹੀ ਸਾਡਾ ਕੰਮ ਹੋਇਆ। ਇਹ ਤੇ ਅਸੀਂ ਪੂਰੇ ਨਰਕ ਭੋਗਿਆ ਇੱਥੇ ਆ ਸੜਕ। ਸਾਰੇ ਬੱਚੇ ਬਿਮਾਰ ਹੋਏ, ਠੀਕ ਹੈ ਜੀ, ਅਸੀਂ ਖੁਦ ਬਿਮਾਰ ਹੋ ਕੇ ਅੰਦਰ ਬਹਿ ਗਏ ਹਾਂ। ਸਾਡਾ ਏਡਾ ਬੁਰਾ ਹਾਲ ਇੱਥੇ ਹੋ ਗਿਆ, ਲੇਕਿਨ ਅਸੀਂ ਸ਼ੁਕਰ ਕਰਦੇ ਮਹਾਰਾਜ ਦਾ, ਤੁਹਾਡਾ ਧੰਨਵਾਦ ਕਰਦੇ ਹਾਂ।
ਵੀ ਹੁਣ ਦੁਬਾਰਾ ਧਿਆਨ ਰੱਖੋ ਵੀ ਹੁਣ ਇਹ ਜਿਹੜੀ ਮਟੀਰੀਅਲ ਹੈ, ਇਹ ਜਿਹੜਾ ਠੇਕੇਦਾਰ ਜਾਂ ਪੀਡਬਲਯੂਡੀ ਦੇ ਇੱਥੇ ਜੇਈ ਸਾਹਿਬ ਮੌਜੂਦ ਨੇ, ਉਹਨਾਂ ਨੂੰ ਕੋਈ ਮਟੀਰੀਅਲ ਸਹੀ ਪੈਣਾ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ, ਅਸੀਂ ਉਹਨਾਂ ਨੂੰ ਜ਼ਰੂਰ ਕਵਾਂਗੇ ਜੀ ਕਿ ਬਾਰ-ਬਾਰ ਨਹੀਂ, ਇਹ ਤੇ ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਸੁਣੀ ਗਈ ਤਾਂ ਸਾਡੀ ਵੀ ਸੁਣੀ ਗਈ ਆ। ਅਸੀਂ ਜ਼ਰੂਰ ਕਵਾਂਗੇ ਜੀ ਉਹਨਾਂ ਨੂੰ ਕਿ ਚੰਗਾ ਕੰਮ ਹੋਵੇ ਕਿ ਜਿਹੜਾ ਥੋੜਾ ਟਾਈਮ ਨਿਕਲ ਜੇ।
ਵੀ ਤੁਸੀਂ ਅਹ, ਇੱਥੇ ਕਿੱਥੋਂ ਦੇ ਰਹਿਣ ਵਾਲੇ?
ਫਤਿਹਗੜ੍ਹ ਚੂੜੀਆਂ ਵਾਰਡ ਨੰਬਰ ਤਿੰਨ ਜੀ।
ਅੱਛਾ, ਮਜੀਠਾ ਰੋਡ ਜੋ ਕਿ ਅਸੀਂ ਇੱਕ ਨਿਊਜ਼ ਵੀ ਲਾਈ ਸੀ, ਇਹ ਜਿਹੜੀ ਸੜਕ ਜਲਦੀ ਮਹੀਨੇ ਬਾਅਦ ਟੁੱਟਣ ਲੱਗੀ ਸੀ, ਹੁਣ ਦੁਬਾਰਾ ਬਣ ਰਹੀ ਹੈ।
ਇਹ ਬਸ ਜੀ ਤੁਹਾਡੀ ਖਬਰ ਦਾ ਹੀ ਅਸਰ ਹੈ ਜੀ। ਹਾਂਜੀ।
ਹੁਣ ਇਹ ਸੜਕ ਤੁਸੀਂ ਇਹ ਵਧੀਆ ਤਰੀਕੇ ਨਾਲ ਬਣ ਰਹੀ ਹੈ?
ਹਾਂਜੀ ਹਾਂਜੀ, ਪ੍ਰੋਪਰ ਤਰੀਕੇ ਨਾਲ ਪਾ ਰਹੀ ਹੈ ਸਰ।
ਤੁਸੀਂ ਦੇਖ ਰਹੇ ਹੋ?
ਹਾਂਜੀ ਹਾਂਜੀ ਜੀ।
ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਵੀ ਇਹ ਤੋਂ ਜੀ ਜਿਹੜਾ ਮਟੀਰੀਅਲ ਡਬਲ ਹੈ ਵੀ ਉਹ ਵੀ ਛੇਤੀ ਪੈ ਜੇ, ਇਹਨਾਂ ਕਿ ਸਿੰਗਲ ਹੀ ਮਟੀਰੀਅਲ ਪਾ ਕੇ ਤੇ ਛੱਡ ਜਾਣ ਜਿਸ ਤਰ੍ਹਾਂ ਅੱਗੇ ਛੱਡਿਆ ਜੀ। ਵੀ ਅਸੀਂ ਇਹ ਪੁਰਜੋਗ ਸਰਕਾਰ ਤੋਂ ਮੰਗ ਕਰਦੇ ਕਿ ਡਬਲ ਜਿਹੜਾ ਤੇ ਮਟੀਰੀਅਲ ਉਹ ਵੀ ਜਲਦ ਤੋਂ ਜਲਦੀ ਪਾਇਆ ਜਾਵੇ।
ਜਿਹੜੀ ਸੜਕ ਆ ਹੁਣ ਦੁਬਾਰਾ ਬਣਨ ਜਾ ਰਹੀ ਆ।
ਹਾਂਜੀ, ਵਧੀਆ ਹੋ ਰਿਹਾ, ਮਟੀਰੀਅਲ ਵਧੀਆ ਲਿਆਂਦਾ ਹੈ ਉਹਨਾਂ ਨੇ।
ਪਹਿਲਾਂ ਕੀ ਹੋਇਆ?
ਐ ਤਾਂ ਮਟੀਰੀਅਲ ਮਾੜਾ ਪੈ ਗਿਆ ਹੈ, ਨਾਲੇ ਇੱਕ ਚਿੱਕੜ ਚੁੱਕੜ ਦੇ ਉੱਤੇ ਪਾਤਾ ਹੈ। ਹੁਣ ਵਧੀਆ ਮਟੀਰੀਅਲ ਵਧੀਆ ਬਣ ਕੇ ਆਇਆ।
ਪਹਿਲਾਂ ਨਹੀਂ।